ਸ਼੍ਰੋਮਣੀ ਅਕਾਲੀ ਦਲ ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਸੂਨ ਸਿੰਘ ਠੰਡਲ ਨੇ ਆਪਣੀ ਨਾਮਜ਼ਦਗੀ ਪਰੀ ਹੈ ਇਸ ਦੌਰਾਨ ਉਹਨਾਂ ਨੇ ਜਿੱਥੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਮਾਨ ਸਰਕਾਰ ਨੂੰ ਕੋਸਿਆ ਉਥੇ ਮਹਿੰਗਾਈ ਅਤੇ ਬੇਰੁਜ਼ਗਾਰੀ ਤੇ ਮੋਦੀ ਸਰਕਾਰ ਨੂੰ ਵੀ ਕਿਹਾ ਦੇਖੋ ਅੱਜ ਬੜੇ ਮੇਰੇ ਵਾਸਤੇ ਖੁਸ਼ੀ ਦਾ ਦਿਨ ਵਾ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਖਦੇ ਜੀ ਨਵੀਂ ਸਰਕਾਰ ਲੋਕ ਚਾਹੁੰਨਾ ਚਾਹੁੰਦੇ ਆ ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਹੜਾ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ ਪੰਜਾਬ ਦੇ ਬੜੇ ਮਸਲੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੰਜਾਬ ਦੀ ਸਾਡੀ ਸ਼੍ਰੋਮਣੀ ਕਾਲ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ ਇਨਸਾਫ ਨਹੀਂ ਮਿਲ ਰਿਹਾ ਲਾਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗਵਰਨਮੈਂਟ ਕਿਤਨਾ ਕਿਤੇ ਪੰਜਾਬ ਦੀ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਦਾਰੀਆਂ ਜਿਹੜੇ ਹੋਰ ਸਾਡੇ ਕੀਤੇ ਹੋਏ ਵਾਦੇ ਉਹ ਪੂਰੇ ਨਾ ਕਰਨੇ ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਲੋਕ ਉਹਨੇ ਦੇਖ ਲਈ ਸਰਕਾਰ ਕਾਂਗਰਸ ਦੀ ਵੀ ਦੇਖ ਲਈ ਬੀਜੇਪੀ ਦੀ ਵੀ ਦੇਖ ਲਈ ਆਮ ਆਦਮੀ ਪਾਰਟੀ ਵੀ ਦੇਖ ਲਈ ਔਰ ਮੈਂ ਸੋਚਦਾ ਮੈਂ ਕਾਲੀ ਦਰ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰਾਉ ਗਿਆ ਤਕੜਾ ਆ ਇੱਕ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਕੰਪੀਟੀਸ਼ਨ ਕਿਹਦਾ ਹੁੰਦਾ ਹੈ ਹੈ ਨਹੀਂ ਕਿਸੇ ਦਾ ਵੀ ਜਿਹਨਾਂ ਨੂੰ ਜਿਹਨਾਂ ਨੂੰ ਲੋਕ ਕਾਗਜ਼ ਨਹੀਂ ਭਰਨ ਦਿੰਦੇ ਆਉਣ ਨਹੀਂ ਦਿੰਦੇ ਰੋਕ ਘਰਾਓ ਘਰਾਓ ਕਰਦੇ ਆ ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ ਤੇ ਉਹਨਾਂ ਦਾ ਕੰਪੀਟੀਸ਼ਨ ਕੀ ਹੋ ਸਕਦਾ ਦਲ ਇੱਕ ਮਿੰਟ ਦਲ ਬਦਲੂ ਜਿਹੜੇ ਲੋਕ ਆ ਜਿਹੜੇ ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦੇ ਆ ਸਵੇਰ ਨੂੰ ਕਿਸੇ ਹੋਰ ਪਾਰਟੀ ਉੱਠਦੇ ਆ ਆਪਣੇ ਖਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ ਉਹਨਾਂ ਦਾ ਮੁਕਾਬਲਾ ਕੀ ਹੋ ਸਕਦਾ